ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਫਰੈਂਚ ਫਰਾਈਜ਼, ਜੋ ਕਿ ਬੱਚਿਆਂ ਨੂੰ ਬਹੁਤ ਹੀ ਪਸੰਦ ਹੁੰਦੇ ਨੇ ਤੇ ਆਪਾਂ ਘਰੇ ਬੜੇ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਆਪਾਂ ਤਿੰਨ ਇੱਥੇ ਆਲੂ ਲਏ ਨੇ। ਆਲੂਆਂ ਨੂੰ ਆਪਾਂ ਛਿੱਲ ਲੈਣਾ ਹੈ। ਛਿੱਲ ਕੇ ਆਪਾਂ ਇਹਨਾਂ ਨੂੰ ਪਾਣੀ ਵਿੱਚ ਰੱਖਣਾ ਹੈ ਤਾਂ ਕਿ ਇਹ ਕਾਲੇ ਨਾ ਹੋ ਜਾਣ। ਬਾਹਰ ਰੱਖਣ ਨਾਲ ਇਹ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਹਨ। ਆਲੂ ਆਪਾਂ ਸਾਰੇ ਛਿੱਲ ਕੇ ਤਿਆਰ ਕਰ ਲੈਣੇ ਨੇ। ਆਲੂ ਆਪਾਂ ਸਾਰੇ ਛਿੱਲ ਲਏ ਨੇ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਸਾਫ਼ ਪਾਣੀ ਵਿੱਚ ਚੰਗੀ ਤਰ੍ਹਾਂ ਨਾਲ ਧੋ ਲੈਣਾ ਏ। ਧੋ ਕੇ ਫਿਰ ਆਪਾਂ ਇਹਨਾਂ ਨੂੰ ਕੱਟਣਾ ਏ। ਆਲੂਆਂ ਦੇ ਆਪਾਂ ਪਹਿਲਾਂ ਵੱਡੇ ਪੀਸ ਕੱਟ ਲੈਣੇ ਨੇ। ਕੱਟ ਕੇ ਆਪਾਂ ਇਹਨਾਂ ਦੇ ਸਾਰੇ ਇੱਕੋ ਜਿਹੇ ਛੋਟੇ ਪੀਸ ਕੱਟਾਂਗੇ। ਫਰੈਂਚ ਫਰਾਈਜ਼ ਆਪਾਂ ਉਸੇ ਤਰ੍ਹਾਂ ਤਿਆਰ ਕਰਾਂਗੇ ਜਿਸ ਤਰ੍ਹਾਂ ਹਲਵਾਈ ਤਿਆਰ ਕਰਦੇ ਨੇ। ਜੇਕਰ ਤੁਸੀਂ ਮੇਰੇ ਚੈਨਲ kk bassi ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਵੀ ਬਟਨ ਦਬਾਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਆਲੂਆਂ ਨੂੰ ਆਪਾਂ ਲੰਬੇ ਪੀਸ ਵਿੱਚ ਕੱਟ ਕੇ ਤਿਆਰ ਕਰ ਲੈਣਾ ਹੈ। ਤਿਆਰ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲੈਣਾ ਹੈ ਤਾਂ ਕਿ ਜੋ ਇਹਨਾਂ ਵਿੱਚ ਸਟਾਰਚ ਹੈ ਉਹ ਸਾਰਾ ਨਿਕਲ ਜਾਏ। ਆਲੂਆਂ ਵਿੱਚ ਸਟਾਰਚ ਬਹੁਤ ਹੁੰਦਾ ਹੈ, ਆਪਾਂ ਸਾਫ਼ ਪਾਣੀ ਨਾਲ ਸਾਫ਼ ਕਰ ਲੈਣਾ ਹੈ। ਆਲੂ ਆਪਾਂ ਸਾਰੇ ਕੱਟ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਾਂਗੇ। ਇੱਧਰ ਗੈਸ ਤੇ ਆਪਾਂ ਇੱਕ ਪਤੀਲੇ ਵਿੱਚ ਪਾਣੀ ਲਿਆ ਏ। ਪਾਣੀ ਆਪਣਾ ਥੋੜ੍ਹਾ ਗਰਮ ਹੋ ਚੁੱਕਿਆ ਏ। ਵਿੱਚ ਇੱਕ ਚਮਚ ਮੈਂ ਨਮਕ ਦਾ ਪਾਇਆ ਏ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਆਲੂ ਪਾ ਦਾਂਗੇ। ਆਲੂਆਂ ਨੂੰ ਉਬਾਲਣਾ ਨਹੀਂ ਏ। ਆਲੂ ਆਪਾਂ ਸਾਰੇ ਵਿੱਚ ਪਾ ਦਿੱਤੇ ਨੇ। ਆਲੂਆਂ ਨੂੰ ਆਪਾਂ ਤਦ ਤੱਕ ਪਕਾਵਾਂਗੇ ਜਦ ਤੱਕ ਇਹ ਪਾਣੀ ਵਾਈਟ ਵਾਈਟ ਨਹੀਂ ਹੋ ਜਾਂਦਾ। ਦੇਖੋ, ਪਾਣੀ ਬਿਲਕੁਲ ਵਾਈਟ ਹੋ ਗਿਆ ਏ। ਹੁਣ ਇਹਨਾਂ ਦਾ ਸਟਾਰਚ ਸਾਰਾ ਨਿਕਲ ਚੁੱਕਿਆ ਏ। ਆਲੂਆਂ ਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਇੱਕ ਛੰਨੀ ਵਿੱਚ ਪਾ ਕੇ ਰੱਖ ਦਾਂਗੇ ਤਾਂ ਕਿ ਇਹਨਾਂ ਦਾ ਸਾਰਾ ਪਾਣੀ ਨਿਚੜ ਜਾਏ। ਪਾਣੀ ਆਲੂਆਂ ਦਾ ਸਾਰਾ ਨਿਚੜ ਚੁੱਕਿਆ ਏ। ਹੁਣ ਆਪਾਂ ਇੱਕ ਮੋਟੇ ਕੱਪੜੇ ਤੇ, ਤੌਲੀਏ ਤੇ ਜਾਂ ਪੌਣੇ ਤੇ, ਕਿਸੇ ਵੀ ਕੱਪੜੇ ਤੇ ਆਪਾਂ ਇਹਨਾਂ ਨੂੰ ਫੈਲਾ ਲਾਂਗੇ ਤਾਂ ਕਿ ਇਹ ਥੋੜ੍ਹੇ ਜਿਹੇ ਡਰਾਈ ਹੋ ਜਾਣ। ਆਲੂਆਂ ਨੂੰ ਮੈਂ 10-15 ਮਿੰਟ ਲਈ ਪੱਖੇ ਥੱਲੇ ਰੱਖ ਦਿੱਤਾ ਸੀ। ਆਲੂ ਆਪਣੇ ਡਰਾਈ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਦੇਖੋ, ਆਲੂ ਆਪਣੇ ਸੌਫਟ ਹੋ ਚੁੱਕੇ ਆ ਪਰ ਟੁੱਟ ਨਹੀਂ ਰਹੇ। ਇਸ ਤਰ੍ਹਾਂ ਹੀ ਇਹਨਾਂ ਨੂੰ ਪਕਾ ਕੇ ਤਿਆਰ ਕਰਨਾ ਹੈ। ਹੁਣ ਆਪਾਂ ਇਹਦੇ ਵਿੱਚ 2 ਚਮਚ ਕੌਰਨਫਲੋਰ ਦੇ ਪਾਵਾਂਗੇ।
ਤੇ ਆਪਾਂ ਆਲੂ ਹਲਕੇ ਹਲਕੇ ਹੱਥਾਂ ਨਾਲ ਮਿਕਸ ਕਰ ਲਾਂਗੇ ਤਾਂ ਕਿ ਜੇ ਕੋਰਨਫਲੋਰ ਸਾਰੇ ਆਲੂਆਂ ਨੂੰ ਲੱਗ ਜਾਏ, ਹਲਕੀ ਜਿਹੀ ਕੋਟਿੰਗ ਇਹਨਾਂ ਤੇ ਆ ਜਾਏ। ਕੋਰਨਫਲੋਰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿਆ ਏ। ਹੁਣ ਆਪਾਂ ਇੱਕ ਕੜਾਹੀ ਵਿੱਚ ਤੇਲ ਪਾਵਾਂਗੇ। ਤੇਲ ਨੂੰ ਆਪਾਂ ਚੰਗਾ ਗਰਮ ਕਰ ਲੈਣਾ ਏ। ਤੇਲ ਦੇ ਵਿੱਚ ਪਹਿਲਾਂ ਇੱਕ ਛੋਟਾ ਜਿਹਾ ਪੀਸ ਆਲੂ ਦਾ ਪਾ ਕੇ ਦੇਖਾਂਗੇ। ਤੇਲ ਆਪਣਾ ਬਹੁਤ ਗਰਮ ਹੋ ਚੁੱਕਿਆ ਏ। ਹੁਣ ਆਪਾਂ ਇਹਦੇ ਵਿੱਚ ਆਲੂਆਂ ਦੇ ਪੀਸ ਪਾ ਦਾਂਗੇ ਤੇ ਆਪਾਂ ਇਹਨਾਂ ਨੂੰ ਹਿਲਾਉਂਦੇ ਹੋਏ ਪਕਾ ਲਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਪਹਿਲਾਂ ਆਪਾਂ ਥੋੜ੍ਹਾ ਪਕਾ ਕੇ 2-3 ਮਿੰਟ ਤੱਕ ਪਕਾ ਕੇ ਬਾਹਰ ਕੱਢ ਲੈਣਾ ਹੈ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਫਰੀਜ਼ ਕਰਕੇ ਵੀ ਰੱਖ ਸਕਦੇ ਹਾਂ। ਜਦੋਂ ਬੱਚੇ ਮੰਗਣ, ਝੱਟ ਕੱਢ ਕੇ ਉਹਨਾਂ ਨੂੰ ਬਣਾ ਕੇ ਦੇ ਦਿਓ। ਮਹਿਮਾਨ ਆਉਣ 'ਤੇ ਉਹਨਾਂ ਅੱਗੇ ਵੀ ਆਪਾਂ ਇਹਨਾਂ ਨੂੰ ਸਰਵ ਕਰ ਸਕਦੇ ਹਾਂ। ਸਾਰੇ ਹੀ ਫਰੈਂਚ ਫਰਾਈਜ਼ ਨੂੰ ਬਹੁਤ ਪਸੰਦ ਕਰਦੇ ਨੇ ਅਤੇ ਖੁਸ਼ ਹੋ ਕੇ ਖਾਂਦੇ ਨੇ, ਖਾਸ ਕਰ ਬੱਚਿਆਂ ਨੂੰ ਤਾਂ ਬਹੁਤ ਹੀ ਪਸੰਦ ਆਉਂਦੇ ਨੇ। ਅਤੇ ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਅਤੇ ਦੂਸਰਾ ਬੈਚ ਵੀ ਪਾ ਦਾਂਗੇ। ਦੂਸਰੇ ਬੈਚ ਨੂੰ ਵੀ ਆਪਾਂ ਇਸੇ ਤਰ੍ਹਾਂ ਪਕਾ ਲੈਣਾ ਆ। 2-3 ਮਿੰਟ ਪਕਾ ਕੇ ਇਹਨਾਂ ਨੂੰ ਵੀ ਆਪਾਂ ਪਲੇਟ ਵਿੱਚ ਕੱਢ ਲੈਣਾ। ਸਿਰਫ ਆਪਾਂ 50 ਕੁ ਪਰਸੈਂਟ ਇਹਨਾਂ ਨੂੰ ਪਕਾਉਣਾ ਹੈ। ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਨਾਲ ਠੰਡੇ ਕਰ ਲੈਣਾ ਹੈ। ਠੰਡੇ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਦੁਬਾਰਾ ਫਰਾਈ ਕਰਨਾ ਹੈ। ਫਿਰ ਆਪਾਂ ਚੰਗੇ ਕ੍ਰਿਸਪੀ ਹੋਣ ਤੱਕ ਇਹਨਾਂ ਨੂੰ ਫਰਾਈ ਕਰਾਂਗੇ। ਇਹ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਕ੍ਰਿਸਪੀ ਹੋਣੇ ਆਪਣੇ ਸ਼ੁਰੂ ਹੋ ਗਏ ਨੇ, ਗੋਲਡਨ ਬਰਾਊਨ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਕਿੰਨਾ ਵਧੀਆ ਕਲਰ ਆਇਆ ਏ। ਇਸੇ ਤਰ੍ਹਾਂ ਬਣ ਕੇ ਤਿਆਰ ਕਰਨੇ ਨੇ। ਇਹ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ। ਸਾਰੇ ਆਪਾਂ ਪਲੇਟ ਵਿੱਚ ਕੱਢ ਲਾਂਗੇ। ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਫਰੈਂਚ ਫਰਾਈ ਘਰ ਵਿੱਚ ਹੀ ਤਿਆਰ ਕਰਕੇ ਦੇਖਿਓ, ਬਹੁਤ ਹੀ ਕ੍ਰਿਸਪੀ ਅਤੇ ਕੁਰਕੁਰੇ ਬਣ ਕੇ ਤਿਆਰ ਹੁੰਦੇ ਨੇ। ਆਪਾਂ ਸਾਰੇ ਫਰੈਂਚ ਫਰਾਈਜ਼ ਇੱਕ ਪਲੇਟ ਵਿੱਚ ਕੱਢ ਲਏ ਨੇ, ਬਹੁਤ ਹੀ ਕੁਰਕੁਰੇ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇਹਨਾਂ ਨੂੰ ਇਸੇ ਤਰ੍ਹਾਂ ਤਿਆਰ ਕਰੋ। ਅੱਧਾ ਚਮਚ ਮੈਂ ਇਹਦੇ ਵਿੱਚ ਚਾਟ ਮਸਾਲੇ ਦਾ ਮਿਕਸ ਕੀਤਾ ਏ, ਬਹੁਤ ਹੀ ਫਲੇਵਰ ਵਧੀਆ ਆਉਂਦਾ ਏ ਅਤੇ ਬਾਹਰੋਂ ਕੁਰਕੁਰੇ ਅਤੇ ਅੰਦਰੋਂ ਇੱਕਦਮ ਸੋਫਟ ਬਣ ਕੇ ਤਿਆਰ ਹੋਏ ਨੇ। ਦੇਖੋ, ਇੱਕਦਮ ਸੋਫਟ ਨੇ।
ਤੇ ਇਹਦੇ ਵਿੱਚ ਕੁਝ ਹੱਥਾਂ ਨਾਲ ਕ੍ਰਸ਼ ਕਰਕੇ ਸੁੱਕਾ ਪੁਦੀਨਾ ਮੈਂ ਮਿਕਸ ਕੀਤਾ ਹੈ, ਉਹਦਾ ਵੀ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਕਸੂਰੀ ਮੇਥੀ ਵੀ ਵਿੱਚ ਮਿਕਸ ਕਰ ਸਕਦੇ ਹੋ, ਉਸ ਦਾ ਫਲੇਵਰ ਵੀ ਬਹੁਤ ਹੀ ਵਧੀਆ ਆਉਂਦਾ ਹੈ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਮੇਰੇ ਚੈਨਲ kk bassi ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਮੇਰੇ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਘਰ ਵਿੱਚ ਟਰਾਈ ਕਰਿਓ। ਧੰਨਵਾਦ।